ਡਾਂਗਾ ਨੇ ਤੇ ਜਿਹੜਾ ਡਰੱਗ ਹੈ ਇਹ ਚਾਰ ਡੀ ਦੇ ਉੱਤੇ ਅੱਜ ਪੰਜਾਬ ਤੁਹਾਡਾ ਜਵਾਬ ਮੰਗਦਾ ਜੇ ਕੋਈ ਜਵਾਬ ਹੈ ਤਾਂ ਦੱਸੋ ਪੰਜਾਬ ਪਾਉ ਵੋਟਾਂ ਕੋਈ ਵਿਧਾਨ ਸਭਾ ਦੇ ਉੱਤੇ ਜਿਹੜੀਆਂ ਤੁਸੀਂ ਟਪੂਸੀਆਂ ਮਾਰੀਆਂ ਜਿਹੜਾ ਇੱਕ ਕਾਲਜ ਕੰਟੀਨ ਚ ਜਿਵੇਂ ਮੁੰਡੇ ਲੜਦੇ ਹੁੰਦੇ ਨੇ ਜਿਹੜਾ ਉਹ ਵਿਵਾਰ ਕੀਤਾ ਕਿਉਂ ਤੇ ਵੋਟਾਂ ਪਾ ਦੀ ਮਤਲਬ ਵੋਟਾਂ ਪਾਉਣ ਦਾ ਇੱਕ ਤੁਸੀਂ ਦੱਸੋ ਵੀ ਰੀਜ਼ਨ ਕੀ ਹੈ ਇੱਕ ਤੁਹਾਡੀ ਪ੍ਰਾਪਤੀ ਕੀ ਹੈ ਕੋਈ ਡਿਵੈਲਪਮੈਂਟ ਹੋਵੇ ਕੋਈ ਸੋਸ਼ਲ ਵੈਲਫੇਅਰ ਸਕੀਮ ਹੋਵੇ ਪੁਰਾਣੀਆਂ ਸਰਕਾਰਾਂ ਦੀ ਜਿਹੜੀ ਕੀਤੇ ਹੋਏ ਕੰਮ ਨੇ ਉਹਦੇ ਤੇ ਚੱਲਣ ਵਾਲੀ ਸਰਕਾਰ ਉਹਨਾਂ ਨੂੰ ਲੋਕਾਂ 'ਚ ਪ੍ਰਚਾਰ ਕੇ ਚੱਲਣ ਵਾਲੀ ਸਰਕਾਰ ਅੱਜ ਕਿਹੜੇ ਆਧਾਰ ਤੇ ਪੰਜਾਬ ਤੋਂ ਵੋਟਾਂ ਮੰਗ ਰਹੀ ਐ ਪੰਜਾਬੀ ਇਸ ਗੱਲ ਦਾ ਜਵਾਬ ਮੰਗਦੇ। ਪਾਰਟੀ ਨੇ ਥੋੜੇ ਦਿਨ ਪਹਿਲਾਂ ਇੱਕ ਡਰੱਗ ਰੈਕਟ ਕਲੇਮ ਕੀਤਾ ਕਿ ਅਸੀਂ ਇੱਕ ਡਰੱਗ ਰੈਕਟ ਫੜਿਆ। ਉਹ ਕਹਿੰਦੇ ਜੀ 500 ਕਰੋੜ ਦਾ ਡਰੱਗ ਰੈਕਟ ਐ ਝਾਰਖੰਡ ਤੋਂ ਜਲੰਧਰ ਡਰੱਗ ਆਉਂਦਾ ਸੀ ਔਰ ਜਲੰਧਰ ਤੋਂ ਉਹ ਅੱਡ ਅੱਟ ਸੂ ਦੋ ਦੁਨੀਆਂ ਦੇ ਵਿੱਚ ਉਹ ਡਰਗ ਦੀ ਤਸਕਰੀ ਕੀਤੀ ਜਾਂਦੀ ਸੀ ਜਿਸ ਦਾ ਕਿ ਇੱਕ ਮੁਲਜ਼ਮ ਜਿਹੜਾ ਮਨੀਸ਼ ਠਾਕੁਰ ਹੈ ਉਹ ਇਸ ਸਮੇਂ ਯੂਕੇ ਦੇ ਵਿੱਚ ਰਹਿੰਦਾ ਹੈ ਉਹ ਕਿੰਗ ਪਿਨ ਹੈ ਇਹਦਾ ਔਰ ਮੈਂ ਦੱਸਣਾ ਚਾਹੁੰਦਾ ਕਿ ਉਹ ਮਨੀਸ਼ ਠਾਕੁਰ ਕੌਣ ਹੈ ਉਹ ਮਨੀਸ਼ ਠਾਕੁਰ ਜਿਹੜਾ ਡਰਗ ਦਾ ਕਿੰਗ ਪਿਨ ਹੈ ਉਹ ਜਿਹੜਾ ਇਹਨਾਂ ਦਾ ਸ਼ੀਤਲ ਅੰਗੁਰਾਲ ਐਮਐਲਏ ਆਮ ਆਦਮੀ ਪਾਰਟੀ ਦਾ ਉਹਦਾ ਰਾਈਟ ਹੈਂਡ ਮੈਨ ਹੈ ਆ ਸ਼ੀਤਲ ਅੰਗੁਰਾਲ ਤੇ ਆ ਮਨੀਸ਼ ਠਾਕੁਰ ਜਿਹੜੇ ਦੋਨੋਂ ਜਾਣੇ ਇਹ ਕਹਿੰਦੇ ਨੇ ਕਿ ਯੂਕੇ ਦੇ ਵਿੱਚ ਰਹਿੰਦੇ ਨੇ ਇਹ ਤੁਸੀਂ ਦੇਖੋਗੇ ਕਿ ਮੈਨੂੰ ਲੱਗਦਾ ਵੀ ਸ਼ੀਤਲ ਅੰਗੁਰਾਲ ਸਾਹਿਬ ਕਿਤੇ ਵੀ ਕਿਸੇ ਫੰਕਸ਼ਨ 'ਚ ਜਾਣਾ ਹੋਵੇ ਕੋਈ ਪੋਲਿਟੀਕਲ ਰੈਲੀ ਹੋਵੇ ਇਹਦੇ ਤੋਂ ਬਿਨਾਂ ਨਹੀਂ ਜਾਂਦੇ ਇਹ ਹਰ ਜਗ੍ਹਾ ਨਾਲ ਔਰ ਜਦੋਂ ਯੂਕੇ ਦੇ ਵਿੱਚ ਜਾ ਕੇ ਸ਼ੀਤਲ ਅੰਗੁਰਾਲ ਰਹਿੰਦੇ ਨੇ ਉੱਥੇ ਵੀ ਕੀਤੇ ਕਰ ਰਹੇ ਨੇ ਉੱਥੇ ਵੀ ਏਸੇ ਜਿਹੜਾ ਇਹ ਬੰਦਾ ਇਹਦੇ ਕਰ ਆ ਵੀਡੀਓ ਹੈ ਸ਼ੀਤਲ ਅੰਗੁਰਾਲ ਸਾਹਿਬ ਦੀ ਆ ਦੇਖੋ ਉੱਥੇ ਯੂਕੇ ਦੇ ਘਰ 'ਚ ਜਿਹਨੂੰ ਪੁਲਿਸ ਕਹਿ ਰਹੀ ਹੈ ਵੀ ਇਹ ਕਿੰਗ ਪਿੰਨ ਹੈ ਉਹਦੇ ਘਰੇ ਸ਼ੀਤਲ ਅੰਗੁਰਾਲ ਯੂਕੇ ਦੇ ਵਿੱਚ ਬੈਠਾ ਔਰ ਪੂਰੀ ਮौज-ਮਸਤੀ ਚੱਲ ਰਹੀ ਹੈ ਪੂਰੀ ਮौज-ਮਸਤੀ ਇੱਥੋਂ ਪਤਾ ਲੱਗਦਾ ਕਿ ਇਹ ਡਰੱਗ ਰੈਕਟ ਅਗਰ ਜਲੰਧਰ ਤੋਂ ਚੱਲ ਰਿਹਾ ਹੈ ਸਰਕਾਰ ਕੀ ਦੀ ਹੈ ਆਮ ਆਦਮੀ ਪਾਰਟੀ ਦੀ ਜਲੰਧਰ ਐਮਐਲਏ ਕੌਣ ਹੈ ਸ਼ੀਤਲ ਅੰਗੁਰਾਲ ਐਮਐਲਏ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਜੋ ਲਗਾਤਾਰ ਪੰਜਾਬ ਪੰਜਾਬੀਆਂ ਨੂੰ ਝੂਠ ਬੋਲ ਰਹੇ ਨੇ ਉਦੇ ਸੰਦਰਭ ਦੇ ਵਿੱਚ ਪੰਜਾਬ ਦੇ ਪੈਸੇ ਤੇ ਕਰੋੜਾਂ ਰੁਪਈਆ ਫੂਕੇ ਉਰੇ ਵੱਡੀਆਂ-ਵੱਡੀਆਂ ਰੈਲੀਆਂ ਕਰਨ ਦੀ ਕੋਸ਼ਿਸ਼ ਹੈ ਜਿਹਦੇ ਕੇ ਟੈਂਟ ਤੱਕ ਦਿੱਲੀੋਂ ਲਿਆਂਦੇ ਜਾਂਦੇ ਨੇ ਤੇ ਫਿਰ ਪੰਜਾਬੀਆਂ ਨੂੰ ਪਰੋਸਿਆ ਕੀ ਜਾਂਦਾ ਝੂਠ ਅੱਜ ਅਰਵਿੰਦ ਕੇਜਰੀਵਾਲ ਸਾਹਿਬ ਪਹਿਲਾਂ ਤਾਂ ਮੇਰਾ ਦਿਲ ਕਰਦਾ ਕਿ ਉਹਨਾਂ ਨੂੰ ਕਵਾਂ ਈਡੀ ਦੇ ਪਗੋੜੇ ਅਰਵਿੰਦ ਕੇਜਰੀਵਾਲ ਸਾਹਿਬ ਜਿਨ੍ਹਾਂ ਨੂੰ ਸੁਪਰੀਮ ਕੋਰਟ ਨੇ ਕਿਹਾ ਕਿ ਜੀ 350 ਕਰੋੜ ਦਾ ਐਕਸਾਈਜ਼ ਘੁਟਾਲਾ आम आदमी पार्टी ने कीता ते अरविंद केजरीवाल साहब ने ਹੁਣ ईडी ਲੱਭਦੀ ਫਿਰਦੀ ਅੱਠ ਸਮਨਾਂ ਦੇ باوجود ਅੱਜ ਡਰ ਕੇ ਆਪਣੇ ਘਰੋਂ ईडी ਦਫਤਰ ਨਹੀਂ ਜਾਂਦੇ ਤੇ ਆ ਕੇ ਪੰਜਾਬੀਆਂ ਨੂੰ ਕੀ ਸੰਦੇਸ਼ ਦਿੰਦੇ ਨੇ ਕਹਿੰਦੇ ਜੀ ਮੈਂ ਪਹਿਲਾਂ ਜਦੋਂ ਰਾਜਨੀਤੀ ਦੇ ਵਿੱਚ ਨਹੀਂ ਆਇਆ ਮੈਂ ਦੇਖਦਾ ਹੁੰਦਾ ਸੀ ਕਿ ਰਾਜਨੀਤੀ 'ਚ ਲੀਡਰ ਕੋਈ ਕੰਮ ਨਹੀਂ ਕਰਦੇ ਸਿਵਾਏ ਇੱਕ ਦੂਜੇ ਨੂੰ ਗਾਲ੍ਹਾਂ ਕੱਢਣ ਦੇ ਰਾਜਨੀਤੀ ਦਾ 101ਵਾਂ ਮਕਸਦ ਰਹਿ ਗਿਆ ਕਿ ਜੀ ਬਸ ਇੱਕ ਦੂਜੇ ਨੂੰ ਜੰਮ ਕੇ ਗਾਲ੍ਹਾਂ ਕੱਢੋ ਨਾ ਕੋਈ ਡਿਵੈਲਪਮੈਂਟ ਦੀ ਗੱਲ ਕਰਦਾ ਨਾ ਕੋਈ ਲੋਕ ਭਲਾਈ ਸਕੀਮਾਂ ਦੀ ਗੱਲ ਕਰ। ਮੈਂ ਰਵਿੰਦ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਮਾਮਾ ਤੁਸੀਂ ਵਿਧਾਨ ਸਭਾ ਦਾ ਸੈਸ਼ਨ ਨਹੀਂ ਦੇਖਿਆ? ਉੱਥੇ ਕੀ ਕੀਤਾ ਭਗਵੰਤ ਮਾਨ ਸਾਹਿਬ ਨੇ? ਤੁਹਾਡਾ ਮੁੱਖ ਮੰਤਰੀ ਭਗਵੰਤ ਮਾਨ ਸਿਰਫ ਵਿਧਾਨ ਸਭਾ ਦੇ ਵਿੱਚ ਵਿਰੋਧੀਆਂ ਨੂੰ ਗਾਲ੍ਹਾਂ ਕੱਢ ਰਹੇ ਸੀ। ਲਗਾਤਾਰ ਚਾਹੇ ਲੀਡਰ ਆਫ ਆਪੋਜੀਸ਼ਨ ਹੋਣ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਤੌਰ ਤੇ ਤੇ ਪੰਜਾਬ ਇਹ ਮੰਨਦਾ ਹੈ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਵਿਧਾਨ ਸਭਾ ਦੇ ਵਿੱਚ ਫਿਕਸਡ ਮੈਚ ਖੇਡ ਰਹੇ ਸੀ ਉੱਥੇ ਲੋਕ ਮੁੱਦਿਆਂ ਦੀ ਕੋਈ ਗੱਲ ਨਹੀਂ ਹੋ ਰਹੀ ਸੀ ਸਿਰਫ ਇਹ ਦਿਖਾਉਣ ਦੀ ਕੋਸ਼ਿਸ਼ ਸੀ ਕਿ ਦੇਖੋ ਜੀ ਕਾਂਗਰਸ ਤੇ ਆਮ ਆਦਮੀ ਪਾਰਟੀ ਇੱਕ ਦੂਜੇ ਦਾ ਕਿੱਡਾ ਵਿਰੋਧ ਕਰਦੇ ਨੇ ਕਿਉਂਕਿ ਦੇਸ਼ ਤੇ ਇਹਨਾਂ ਦਾ ਸਮਝੌਤਾ ਹੈ ਸਾਰੇ ਦੇਸ਼ 'ਚ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਖੜਗੇ ਸਾਹਿਬ ਇਹਨਾਂ ਦਾ ਇੱਕੋ ਹੈ ਪੰਜਾਬ 'ਚ ਇੱਕ ਸਾਜ਼ਿਸ਼ ਤਹਿਤ ਇੱਕ ਮਿਲੀਭੁਗਤ ਤਹਿਤ ਸਮਝੌਤਾ ਨਹੀਂ ਕੀਤਾ ਪਰ ਅੰਦਰੋਂ ਇਕੱਠੇ ਨੇ ਕਿਉਂਕਿ ਜੇ ਕਾਂਗਰਸ ਆਮ ਆਦਮੀ ਪਾਰਟੀ ਇੱਕ ਦੂਜੇ ਦੀ ਲੋੜ ਪੈਂਦੀ ਹੈ ਤਾਂ ਇੱਕ ਦੂਜੇ ਦੇ ਨਾਲ ਹੀ ਖੜਦੇ ਨੇ ਆਮ ਆਦਮੀ ਪਾਰਟੀ ਨੂੰ ਜਲੰਧਰ ਚ ਕੈਂਡੀਡੇਟ ਦੀ ਲੋੜ ਪਈ ਉੱਥੇ ਕਾਂਗਰਸ ਨੇ ਰਿੰਕੂ ਜੀ ਦੇਤੇ ਅੱਜ ਫਤਿਹਗੜ ਸਾਹਿਬ ਚ ਵੀ ਰੌਲਾ ਪੈ ਰਿਹਾ ਹੈ ਕਿ ਜੀਪੀਜੀ ਨੂੰ ਕਾਂਗਰਸ ਨੇ ਫੇਰ ਡੈਪੂਟੇਸ਼ਨ ਤੇ ਭੇਜਤਾ ਹੈ ਕਿਉਂਕਿ ਅੱਜ ਲੋੜ ਹੈ ਆਮ ਆਦਮੀ ਪਾਰਟੀ ਨੂੰ ਚੰਡੀਗੜ੍ਹ ਚ ਮੇਅਰ ਬਣਾਉਣਾ ਹੈ ਤਾਂ ਆਮ ਆਦਮੀ ਪਾਰਟੀ ਨੂੰ ਕਾਂਗਰਸ ਸਮਰਥਨ ਦਿੰਦੀ ਹੈ ਕਿਉਂਕਿ ਅੰਦਰੋਂ ਇਕੱਠੇ ਨੇ ਅੱਜ ਮੈਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੋ ਕਿ ਪਹਿਲੀ ਵਾਰੀ ਹੋਇਆ ਹੈ ਕਿ ਮੁੱਖ ਮੰਤਰੀ ਆਪਣੀ ਜੇਲ੍ਹ ਜੇਬ ਦੇ ਵਿੱਚ ਤਾਲਾ ਪਾ ਕੇ ਵਿਧਾਨ ਸਭਾ ਦੇ ਵਿੱਚ ਲੈ ਕੇ ਗਏ ਨੇ ਕੀ ਇਹ ਮੁੱਖ ਮੰਤਰੀ ਦਾ ਸ਼ਿਸ਼ਟਾਚਾਰ ਹੈ ਕੀ ਇਹ ਮੁੱਖ ਮੰਤਰੀ ਦਾ ਵਿਹਾਰ ਹੈ ਦਿਓਰਵਿੰਦ ਕੇਜਰੀਵਾਲ ਸਾਹਿਬ ਸਪਸ਼ਟਿਕਰਨ ਦੇਖਿਆ ਕੋਈ ਐਸਾ ਮੁੱਖ ਮੰਤਰੀ ਔਰ ਕਾਲੂ ਤੁਸੀਂ ਕਹੋਗੇ ਜੀ ਇਹ ਤਾਂ ਬਹੁਤ ਚੰਗੀ ਗੱਲ ਹੈ ਫਿਰ ਕੋਈ ਤੁਹਾਡਾ ਐਮਐਲਏ ਰੋੜੇ ਪਾ ਕੇ ਲੈ ਜਾਊਗਾ ਕੀ ਵਿਧਾਨ ਸਭਾ ਇਹ ਕੰਮਾਂ ਦੇ ਲਈ ਬਣੀ ਹੈ ਕੀ ਵਿਧਾਨ ਸਭਾ ਦੇ ਵਿੱਚ ਲੋਕਾਂ ਦੇ ਮੁੱਦੇ ਨਹੀਂ ਡਿਸਕਸ ਹੋਣੇ ਚਾਹੀਦੇ ਜਿਹੜੇ ਤਾਲੇ ਨੂੰ ਭਗਵੰਤ ਮਾਨ ਸਾਹਿਬ ਅੰਦਰ ਲੈ ਕੇ ਗਏ ਨੇ ਉਹ ਤਾਲਾ ਤਾਂ ਪਹਿਲਾਂ ਹੀ ਜੜ ਚੁੱਕੇ ਨੇ ਪੰਜਾਬੀਆਂ ਦੀ ਕਿਸਮਤ ਤੇ ਪੰਜਾਬ ਦੀ ਖੁਸ਼ਹਾਲੀ ਤੇ ਤੇ ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬ ਤੋਂ ਬਾਹਰ ਲਿਆਂ ਜ਼ਿਲਾਂ ਦੇ ਵਿੱਚ ਬੰਦ ਕਰਕੇ ਇਹ ਉਹੀ ਤਾਲਾ ਜਿਹੜਾ ਭਗਵੰਤ ਮਾਨ ਸਾਹਿਬ ਅੰਦਰ ਬੜੇ ਖੁਸ਼ ਹੋ ਕੇ ਦਿਖਾਉਂਦੇ ਸੀ ਕਿ ਜੀ ਆਹ ਤਾਲਾ ਲਿਆਇਆ ਇਹ ਮੈਂ ਤਾਲਾ ਲਾ ਦੇਣਾ ਉਹ ਤਾਲਾ ਮਾਨ ਸਾਹਿਬ ਤੁਸੀਂ ਪਹਿਲਾਂ ਹੀ ਮਾਰ ਚੁੱਕੇ ਹੋ ਉਹ ਪੰਜਾਬ ਦੀ ਡਿਵੈਲਪਮੈਂਟ ਤੇ ਪੰਜਾਬ ਦੀ ਖੁਸ਼ਹਾਲੀ ਤੇ ਉਹ ਤਾਲਾ ਪਹਿਲਾਂ ਹੀ ਮਾਰਿਆ ਜਾ ਚੁੱਕੇ ਔਰ ਤੁਹਾਡੀ ਦੇਣ ਕੀ ਹੈ ਪੰਜਾਬ ਨੂੰ ਅਰਵਿੰਦ ਕੇਜਰੀਵਾਲ ਸਾਹਿਬ ਬੜੇ ਹੁਭ ਕੇ ਕਹਿੰਦੇ ਨੇ ਕਿ ਮੈਂ 2 ਸਾਲ ਪਹਿਲਾਂ ਆਇਆ ਸੀ ਮੈਂ 2 ਸਾਲ ਪਹਿਲਾਂ ਕਿਹਾ ਸੀ ਕਿ ਸਾਡੇ ਕੰਮ ਦੇ ਉੱਤੇ ਵੋਟ ਦਿਓ ਜੇ ਅਸੀਂ ਕੰਮ ਨਹੀਂ ਕਰਾਂਗੇ ਤਾਂ ਸਾਨੂੰ ਵੋਟ ਨਾ ਪਾਓ ਫਿਰ ਐਜਡੀਆਂ ਵੱਡੀਆਂ ਰੈਲੀਆਂ ਕਿਉਂ ਜੇ ਤੁਸੀਂ ਕੋਈ ਕੰਮ ਕੀਤਾ ਫਿਰ ਐਜਡੀਆਂ ਰੈਲੀਆਂ ਕੱਢਣ ਦੀ ਲੋੜ ਨਹੀਂ ਅੱਜ ਕਰੋੜਾ ਰੁਪਈਆ ਖਰਚ ਕੇ ਤੁਹਾਨੂੰ ਪੰਜਾਬੀਆਂ ਨੂੰ ਇਹ ਦੱਸਣ ਦੀ ਲੋੜ ਨਹੀਂ ਸੀ ਕਿ ਸਾਨੂੰ ਵੋਟ ਪਾਓ ਕਿਉਂਕਿ ਜੇ ਕੰਮ ਹੋਇਆ ਹੁੰਦਾ ਵੋਟ ਤਾਂ ਤੁਹਾਨੂੰ ਆਪ ਹੀ ਪੈ ਜਾਣੀ ਸੀ ਪਰ ਅਸਲ ਦੇ ਵਿੱਚ ਪੰਜਾਬ ਨੂੰ ਇਹ ਲੋਕਾਂ ਨੇ ਜੇ ਕੁਝ ਦਿੱਤਾ ਤਾਂ 4 ਡੀ ਦਿੱਤੇ ਨੇ ਉਹ 4 ਡੀ ਕਿਹੜੇ ਨੇ ਉਹ ਹੈ ਡੈਪ ਡੈਥ ਡਰੱਗ ਤੇ ਚੌਥਾ ਡਾਂਗ 64000 ਕਰੋੜ ਦਾ ਕਰਜ਼ਾ ਪੰਜਾਬ ਦੇ ਸਿਰ ਤੇ ਚੜ ਗਿਆ ਜੇ ਮੈਂ ਡੈਟ ਦੀ ਗੱਲ ਕਰਾਂ ਤੇ ਪੰਜਾਬ ਚ ਤਾਂ ਇੱਕ ਇੱਟ ਤੱਕ ਨਹੀਂ ਲੱਗੀ ਪੰਜਾਬ ਦੇ ਵਿੱਚ ਤਾਂ ਕੋਈ ਡਿਵੈਲਪਮੈਂਟ ਨਹੀਂ ਹੋਈ ਸੋਸ਼ਲ ਵੈਲਫੇਅਰ ਸਕੀਮਾਂ ਬੰਦ ਪਈਆਂ ਨੇ ਅਨਾਜ ਦਾ ਕਿੰਨਾ ਵੱਡਾ ਘਟਾਲਾ ਪੰਜਾਬ ਸਰਕਾਰ ਕਰ ਰਹੀ ਹੈ ਉਹ ਸਾਰਿਆਂ ਦੇ ਸਾਹਮਣੇ ਦੂਜਾ ਜਿਹੜਾ ਡੀ ਇਹਨਾਂ ਨੇ ਪੰਜਾਬ ਨੂੰ ਦਿੱਤਾ ਉਹ ਹੈ ਡੈਥ ਕਿਉਂਕਿ ਜਿਸ ਤਰੀਕੇ ਦੇ ਨਾਲ ਉਰੇ ਗੈਂਗਸਟਰ ਭਾਰੂ ਹੋ ਰਹੇ ਨੇ ਖਿਡਾਰੀਆਂ ਦੇ ਵਪਾਰੀਆਂ ਦੇ ਨਾਮਵਰ ਸਿੰਗਰਾਂ ਦੇ ਕਤਲ ਹੋ ਰਹੇ ਨੇ ਉਹ ਕਿਸੇ ਤੋਂ ਛੁਪਿਆ ਨਹੀਂ ਔਰ ਡਾਂਗ ਦੀ ਜੇ ਆਪਾਂ ਗੱਲ ਕਰ ਲਈਏ ਡਾਂਗ ਤਾਂ ਪੰਜਾਬ ਸਰਕਾਰ ਰੱਜ ਕੇ ਚਲਾਰੀ ਕਿਉਂਕਿ ਅੱਜ ਹਰ ਇੱਕ ਵਰਗ ਸੜਕਾਂ ਦੇ ਉੱਤੇ ਬੈਠਾ ਚਾਹੇ ਉਹ ਮੁਲਾਜ਼ਮ ਹੋਣ ਚਾਹੇ ਉਹ ਕਿਸਾਨ ਹੋਣ ਤੇ ਸਾਡੀ ਪੰਜਾਬ ਸਰਕਾਰ ਕੀ ਕਰ ਰਹੀ ਹੈ ਜੋ ਆਪਣੀ ਹੱਕੀ ਮੰਗਾ ਮੰਗਦੇ ਨੇ ਉਹਨਾਂ ਦੇ ਉੱਤੇ ਡਾਂਗਾ ਵਰਾਇਆ ਜਾਂਦੀਆਂ ਨੇ ਕੁੱਟਿਆ ਜਾਂਦਾ ਨਾ ਕਿਸੇ ਦੀ ਧੀ ਭੈਣ ਨੂੰ ਬਖਸ਼ਿਆ ਜਾਂਦਾ ਨਾ ਕਿਸੇ ਨੌਜਵਾਨ ਨੂੰ ਬਖਸ਼ਿਆ ਜਾਂਦਾ ਔਰ ਭੈਣਾ ਬਣਾ ਕੇ ਮੈਂ ਰ ਕਹਿਣਾ ਚਾਹੂੰਗਾ ਕਿ ਸਿੰਪੀ ਸ਼ਰਮਾ ਨੂੰ ਟੈਂਕੀ ਤੋਂ ਲਾਇਆ ਸੀ ਕਿ ਤੂੰ ਸਾਡੀ ਭੈਣ ਹੈ ਹੋਰ ਈਟੀਟੀ ਵਿਧਾਇਕ ਧਰਨੀਆ ਦੇ ਉੱਤੇ ਬੈਠੇ ਨੇ ਪਰ ਉਹਨਾਂ ਨੂੰ ਰੋਜ਼ਗਾਰ ਦੇ ਨਾਂ ਤੇ ਉਹਨਾਂ ਨੂੰ ਆਪਣੇ ਹੱਕਾਂ ਦੇ ਨਾਂ ਤੇ ਜੇ ਕੋਈ ਚੀਜ਼ ਮਿਲਦੀ ਹੈ ਉਹ ਹੈ ਸਿਰਫ ਡਾਂਗ ਇਹ ਹੈ ਤੀਜੀ ਡੀ ਜਿਹੜੀ ਪੰਜਾਬ ਸਰਕਾਰ ਨੇ ਦਿੱਤੀ ਹੈ ਔਰ ਚੌਥੀ ਡੀ ਉਹ ਹੈ ਡਰੱਗ ਔਰ ਡਰੱਗ ਤੇ ਅੱਜ ਆਪਾਂ ਨੂੰ ਦੱਸਣ ਦੀ ਲੋੜ ਨਹੀਂ ਕਿ ਪੰਜਾਬ ਦੇ ਵਿੱਚ ਚੱਲ ਕੀ ਰਿਹਾ ਹੈ ਪਹਿਲੀ ਵਾਰੀ ਹੋਇਆ ਦੇਸ਼ ਦੀ ਕਿਸੇ ਹਾਈ ਕੋਰਟ ਨੇ ਕਿਸੇ ਸੂਬਾ ਸਰਕਾਰ ਨੂੰ ਕਿਹਾ ਕਿ ਭਾਈ ਤੁਸੀਂ ਨਸ਼ਾ ਆਪ ਵਕਾਰੇ ਹੋ ਡੀਜੀਪੀ ਨੂੰ ਕਿਹਾ ਤੁਸੀਂ ਮਾਫੀ ਮੰਗੋ ਕਿਉਂਕਿ ਤੁਸੀਂ ਸੂਬੇ ਦੇ ਵਿੱਚ ਡਰੱਗ ਨੂੰ ਕੰਟਰੋਲ ਕਰਨ ਦੇ ਵਿੱਚ ناکਾਮ ਰਹੇ ਤੇ ਉਸੇ ਡਰੱਗ ਦੇ ਨਾਂ ਤੇ ਜਿਹੜਾ ਅੱਜ ਇੱਕ ਵੱਡਾ ਖੁਲਾਸਾ ਥੋੜੇ ਨਾਲ ਕਰਨਾ ਜਿਹਦੇ ਲਈ ਅੱਜ ਤੁਹਾਨੂੰ ਸਾਰਿਆਂ ਨੂੰ ਸੱਦਾ ਦਿੱਤਾ ਉਹ ਹੈ ਕਿ ਜੀ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਕਹਿਰੀ ਹੈ ਕਿ ਡਰੱਗ ਸਰਕਾਰ ਵਿਕਾਰੀ ਹੈ ਤਾਂ ਕਿਸੇ ਤਥਾਂ ਦੀ ਕਿਹਾ ਹੋਣਾ ਕਿਉਂਕਿ ਹਾਈ ਕੋਰਟ ਕੋਈ ਵੀ ਗੱਲ ਪੋਲਿਟਿਕਲੀ ਨਹੀਂ ਕਰਦੇ ਕੋਰਟ ਕੋਈ ਵੀ ਗੱਲ ਹਵਾ ਚ ਨਹੀਂ ਕਰਦੇ ਕੋਰਟ ਜਦੋਂ ਕੋਈ ਗੱਲ ਕਰਦੀ ਹੈ ਉਹ ਸਬੂਤਾਂ ਦੇ ਆਧਾਰ ਤੇ ਕਰਦੀ ਹੈ ਉਹ ਜੋ ਕੁਝ ਚੱਲ ਰਿਹਾ ਹੁੰਦਾ ਉਹਦੇ ਆਧਾਰ ਤੇ ਕਰਦੀ ਹੈ ਅੱਜ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਥੋੜੇ ਦਿਨ ਪਹਿਲਾਂ ਇੱਕ ਡਰੱਗ ਰੈਕਟ ਕਲੇਮ ਕੀਤਾ ਕਿ ਅਸੀਂ ਇੱਕ ਡਰੱਗ ਰੈਕਟ ਫੜਿਆ ਉਹ ਕਹਿੰਦੇ ਜੀ 500 ਕਰੋੜ ਦਾ ਡਰੱਗ ਰੈਕਟ ਹੈ ਝਾਰਖੰਡ ਤੋਂ ਜਲੰਧਰ ਡਰੱਗ ਆਉਂਦਾ ਸੀ ਔਰ ਜਲੰਧਰ ਤੋਂ ਉਹ ਅੱਢ ਅੱਢ ਦੋ ਦੋ ਮੁਲਕਾਂ ਦੇ ਵਿੱਚ ਉਹ ਡਰੱਗ ਦੀ ਤਸਕਰੀ ਕੀਤੀ ਜਾਂਦੀ ਸੀ ਜਿਸ ਦਾ ਕਿ ਇੱਕ ਮੁਲਜ਼ਮ ਜਿਹੜਾ ਮਨੀਸ਼ ਠਾਕੁਰ ਹੈ ਉਹ ਇਸ ਸਮੇਂ ਯੂਕੇ ਦੇ ਵਿੱਚ ਰਹਿੰਦਾ ਹੈ ਉਹ ਕਿੰਗ ਪਿਨ ਹੈ ਇਹਦਾ ਹੋਰ ਉਹ ਮੈਂ ਦੱਸਣਾ ਚਾਹਨਾ ਕਿ ਉਹ ਮਨੀਸ਼ ਠਾਕੁਰ ਕੌਣ ਹੈ ਉਹ ਮਨੀਸ਼ ਠਾਕੁਰ ਜਿਹੜਾ ਡਰੱਗ ਦਾ ਕਿੰਗ ਪਿਨ ਹੈ ਉਹ ਜਿਹੜਾ ਇਹਨਾਂ ਦਾ ਸ਼ੀਤਲ ਅੰਗੁਰਾਲ ਐਮਐਲਏ ਆਮ ਆਦਮੀ ਪਾਰਟੀ ਦਾ ਉਹਦਾ ਰਾਈਟ ਹੈਂਡ ਮੈਨ ਹੈ ਆਹ ਸ਼ੀਤਲ ਅੰਗੁਰਾਲ ਤੇ ਆਹ ਮਨੀਸ਼ ਠਾਕੁਰ ਜਿਹੜੇ ਦੋਨੋਂ ਜਾਣੇ ਇਹ ਕਹਿੰਦੇ ਨੇ ਕਿ ਯੂਕੇ ਦੇ ਵਿੱਚ ਰਹਿੰਦੇ ਨੇ ਇਹ ਤੁਸੀਂ ਦੇਖੋਗੇ ਕਿ ਮੈਨੂੰ ਲੱਗਦਾ ਵੀ ਸ਼ੀਤਲ ਅੰਗਰਾਲ ਸਾਹਿਬ ਕਿਤੇ ਵੀ ਕਿਸੇ ਫੰਕਸ਼ਨ 'ਚ ਜਾਣਾ ਹੋਵੇ ਕੋਈ ਪੋਲਿਟਿਕਲ ਰੈਲੀ ਹੋਵੇ ਇਹਦੇ ਤੋਂ ਬਿਨਾਂ ਨਹੀਂ ਜਾਂਦੇ ਇਹ ਹਰ ਜਗ੍ਹਾ ਨਾਲ ਔਰ ਜਦੋਂ ਯੂਕੇ ਦੇ ਵਿੱਚ ਜਾ ਕੇ ਸ਼ੀਤਲ ਅੰਗਰਾਲ ਰਹਿੰਦੇ ਨੇ ਉੱਥੇ ਵੀ ਕੀਤੇ ਕਰ ਰਹੇ ਨੇ ਉੱਥੇ ਵੀ ਏਸੇ ਜਿਹੜਾ ਇਹ ਬੰਦਾ ਇਹਦੇ ਕਰ ਆ ਵੀਡੀਓ ਹੈ ਸ਼ੀਤਲ ਅੰਗਰਾਲ ਸਾਹਿਬ ਦੀ ਆ ਦੇਖੋ ਉੱਥੇ ਯੂਕੇ ਦੇ ਘਰ 'ਚ ਜਿਹਨੂੰ ਪੁਲਿਸ ਕੈਰੀ ਹੈ ਵੀ ਇਹ ਕਿੰਗ ਪੈਨ ਹੈ ਉਹਦੇ ਘਰੇ ਸ਼ੀਤਲ ਅੰਗਰਾਲ ਯੂਕੇ ਦੇ ਵਿੱਚ ਬੈਠਾ ਔਰ ਪੂਰੀ ਮौज-ਮਸਤੀ ਚੱਲ ਰਹੀ ਪੂਰੀ ਮौज-ਮਸਤੀ ਇੱਥੋਂ ਪਤਾ ਲੱਗਦਾ ਕਿ ਇਹ ਡਰੱਗ ਰੈਕੇਟ ਅਗਰ ਜਲੰਧਰ ਤੋਂ ਚੱਲ ਰਿਹਾ ਹੈ ਸਰਕਾਰ ਕੀ ਦੀ ਹੈ ਆਮ ਆਦਮੀ ਪਾਰਟੀ ਦੀ ਜਲੰਧਰ ਐਮਐਲਏ ਕੌਣ ਹੈ ਸ਼ੀਤਲ ਅੰਗਰਾਲ ਐਮਐਲਏ ਹੈ ਤੇ ਇਹਦੇ ਨਾਲ ਮਿਲੀਭੁਗਤ ਫਿਰ ਕੀ ਦੀ ਹੈ ਕੀ ਅੱਜ ਪੰਜਾਬ ਸਰਕਾਰ ਨੇ ਇਹ ਐਮਐਲਏ ਸਾਹਿਬ ਨੂੰ ਨਾਮਜ਼ਦ ਕੀਤਾ ਉਸ ਐਫਆਈਆਰ 'ਚ ਜਦੋਂ ਤੁਸੀਂ ਮੰਨ ਰਹੇ ਹੋ ਕਿ ਇੱਕ ਬਹੁਤ ਕਰੋੜੀ ਡਰੱਗ ਰੈਕਟ ਚੱਲ ਰਿਹਾ ਜਿਹਦਾ ਸਰਗਨਾ ਯੂਕੇ ਦੇ ਵਿੱਚ ਬੈਠਾ ਹੈ ਤੇ ਗੱਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਹੋ ਮਾਨ ਸਾਹਿਬ ਥੋੜਾ ਐਮਐਲਏ ਉਹਦੇ ਨਾਲ ਚਾਹੇ ਪੰਜਾਬ ਹੋਵੇ ਚਾਹੇ ਯੂਕੇ ਹੋਵੇ ਥੋੜਾ ਐਮਐਲਏ ਉਹਦੇ ਨਾਲ ਫੋਟੋਆਂ ਉਹਦੇ ਘਰ ਚ ਯੂਕੇ ਜਾ ਕੇ ਰਹਿੰਦਾ ਤਾਂ ਸਰਪ੍ਰਸਤੀ ਕੀ ਦੀ ਹੈ ਕੀ ਕਾਰਵਾਈ ਹੋਈ ਇਹਦੇ ਤੇ ਔਰ ਹੁਣ ਮੈਂ ਦੱਸਣਾ ਚਾਹੁੰਦਾ ਕਿ ਇਹ ਚੱਲ ਰਿਹਾ ਹੈ ਪੰਜਾਬ ਸਰਕਾਰ ਦੇ ਵਿੱਚ ਹੈ ਕੋਈ ਜਵਾਬ ਦੇ ਕੇਜਰੀਵਾਲ ਸਾਹਿਬ ਅੱਜ ਪੰਜਾਬ ਆਏ ਹੋ ਥੋਡੇ ਐਮਐਲਏ ਤੇ ਏਡਾ ਵੱਡਾ ਦੂਸ਼ਣ ਲੱਗਿਆ ਥੋਡੇ ਐਮਐਲਏ ਦੇ ਉੱਤੇ ਇੱਕ ਡਰੱਗ ਪਿੰਨ ਨੂੰ ਸਰਪ੍ਰਸਤੀ ਕਰਨ ਦੇ આરોਪ ਨੇ ਉਹਦੀ ਮਦਦ ਕਰਨ ਦੇ આરોਪ ਨੇ ਤੇ ਅੱਜ ਤੁਸੀਂ ਕਿਉਂ ਚੁੱਪੋਂ ਅੱਜ ਕੋ ਪੁਲਿਸ ਕਾਰਵਾਈ ਕਰੇ ਇਹਨੂੰ ਅਰੈਸਟ ਕਰੇ ਤੇ ਅਗਲੀ ਜਿਹੜੀ ਜਾਂਚ ਹੈ ਉਹਨੂੰ ਅਰੰਭੇ ਮੈਂ ਇੱਕ ਮਿੰਟ ਐਸਐਸਪੀ ਸਾਹਿਬ ਦੀ ਵੀ ਤੁਹਾਨੂੰ ਵੀਡੀਓ ਸੁਣਾ ਦਿੰਨਾ ਜਿੱਥੇ ਉਹ ਕਹਿੰਦੇ ਨੇ ਕਿ ਇੱਕ ਡਰੱਗ ਰੈਕਟ ਚੱਲ ਰਿਹਾ ਹੈ

झारखंड झारखंड तो डिजिगनेटेड जोरीयर बंदे हशियारपुर एक अमन नाम सप्लाई करते उन्होंने तो क्वॉंटिटी पर किलो, किलो होंगी अमन जो मोबाइल देना औश कॉलोनी इंशाकर नया ਉਹ ਅੱਗੇ ਜਿਹੜਾ ਦਿੰਦਾ ਸੀ ਮੈਂ ਤੁਹਾਨੂੰ ਸਾਰੀ ਵੀਡੀਓ ਵੀ ਜਿਹੜੀ ਹੈਗੀ ਹੈ ਜੀ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ ਤਾਂ ਹੁਣ ਦੱਸੋ ਵੀ ਅੱਜ ਕੇਜਰੀਵਾਲ ਸਾਹਿਬ ਕਿਹੜੇ ਹੱਕ ਦੇ ਨਾਲ ਪੰਜਾਬੀਆਂ ਤੋਂ ਆਕੇ ਵੋਟ ਮੰਗਦੇ ਮਤਲਬ ਪੰਜਾਬ ਦੇ ਵਿੱਚ ਤੁਸੀਂ ਡਰੱਗ ਦੀ ਤਸਕਰੀ ਖੁੱਲੇ ਆਮ ਤੁਹਾਡੀ ਸਰਪ੍ਰਸਤੀ ਨੀਤੇ ਚੱਲ ਰਹੀ ਹੈ ਇਹ ਹਾਈ ਕੋਰਟ ਨੇ ਕਿਹਾ ਪੰਜਾਬ ਤੇ 66000 ਕਰੋੜ ਦਾ ਕਰਜ਼ਾ ਚੜਾਤਾ ਉਹ ਲੋਕਾਂ ਦੇ ਸਾਹਮਣੇ ਆ ਤੁਸੀਂ ਡਾਂਗਾ ਬਰਾ ਰਹੇ ਹੋ ਉਹ ਸਾਰਿਆਂ ਨੂੰ ਪਤਾ ਲॉ ਐਂਡ ਆਰਡਰ ਦੀ ਕੀ ਸਥਿਤੀ ਹੈ ਇੰਡਸਟਰੀ ਉਰੋਂ ਬਾਹਰ ਭੱਜੀ ਜਾ ਰਹੀ ਹੈ ਤੇ ਕਿਹੜੇ ਹੌਸਲੇ ਨਾਲ ਕਹਿੰਦੇ ਜੀ ਹੁਣ ਸੰਸਦ ਚ ਭਗਵੰਤ ਮਾਨ ਪਹਿਲਾਂ ਸੰਸਦ ਤੋਂ ਤਾਂ ਲਿਆਂਦਾ ਸੰਸਦ ਦੇ ਵਿੱਚ ਕੀ ਕਾਰਗੁਜ਼ਾਰੀ ਸੀ ਉਹ ਤਾਂ ਤੁਸੀਂ ਕਹਿੰਦੇ ਸੀ ਜੀ ਪੰਜਾਬ ਦੇ ਵਿੱਚ ਸਰਕਾਰ ਚਾਹੀਦੀ ਹੈ ਲੋਕਾਂ ਦੇ ਮਸਲੇ ਤਾਂ ਹੱਲ ਹੋਣਗੇ ਜੇ ਅਸੀਂ ਪੰਜਾਬ ਦੇ ਵਿੱਚ ਸਰਕਾਰ ਸਾਡੀ ਹੋਵੇ ਉਰੇ ਅਸੀਂ ਤੁਹਾਨੂੰ ਐਮਐਸਪੀ ਦੇ ਦੇਾਂਗੇ ਉਰੇ ਅਸੀਂ ਲਾਅ ਐਂਡ ਆਰਡਰ ਬਹੁਤ ਵਧੀਆ ਕਰਦੇਾਂਗੇ ਲੋਕਾਂ ਨੂੰ ਸਹੂਲਤਾਂ ਦੇ ਦੇਾਂਗੇ ਹੁਣ ਤੁਸੀਂ ਕਹਿੰਦੇ ਹੋ ਜੀ ਭਗਵੰਤ ਮਾਨ ਸਾਹਿਬ ਨੂੰ ਦੁਬਾਰਾ ਸੰਸਦ ਭੇਜੋ ਜਾਂ ਤਾਂ ਅਰਵਿੰਦ ਕੇਜਰੀਵਾਲ ਸਾਹਿਬ ਤੁਹਾਨੂੰ ਚੈਲੰਜ ਹੈ ਕਿ ਜਾਂ ਤਾਂ ਹੁਣ ਮੁੱਖ ਮੰਤਰੀ ਨੂੰ ਫਿਰ ਚੋਣ ਲੜਾਓ ਸੰਗਰੂਰ ਤੋਂ ਉਹਨਾਂ ਦਾ ਜਿਹੜਾ ਜੱਦੀ ਹਲਕਾ ਜਿਹੜਾ ਸੰਗਰੂਰ ਪਾਰਲੀਮੈਂਟ ਹੈ ਉੱਥੋਂ ਭਗਵੰਤ ਮਾਨ ਸਾਹਿਬ ਨੂੰ ਚੋਣ ਲੜਾਓ ਨਾਲੇ ਲੋਕ ਦੱਸ ਦੇਣਗੇ ਕਿ 2 ਸਾਲਾਂ 'ਚ ਕਿੱਡਾ ਕੰਮ ਹੋਇਆ ਆਪਾਂ ਐਵੇਂ ਇੱਧਰ ਉੱਧਰ ਲੀਆਂ ਗੱਲਾਂ ਮਾਰ ਕੇ ਹੁਣ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਨਾ ਕਰੀਏ ਪੰਜਾਬ ਦਾ ਉਹ ਕਿਹੜਾ ਮੁੱਤ ਹੈ ਜਿਦੇ ਤੁਸੀਂ ਲੋਕਾਂ ਨੇ ਪੰਜਾਬ ਨੂੰ ਧੋਖਾ ਨਹੀਂ ਦਿੱਤਾ ਚਾਹੇ ਐਸਵਾਈਐਲ ਦੀ ਗੱਲ ਕਰ ਲਈਏ ਸੁਪਰੀਮ ਕੋਰਟ ਦੇ ਵਿੱਚ ਖੜੇ ਹੋ ਕੇ ਤੁਸੀਂ ਕਿਹਾ ਕਿ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਨਹਿਰ ਬਣਾਉਣ ਨੂੰ ਤਿਆਰ ਹੈ ਪਰ ਵਿਰੋਧੀ ਤਰ੍ਹਾਂ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਨਹੀਂ ਬਣਾਉਣ ਦਿੰਦੀ ਪੰਜਾਬ ਦਾ ਦੂਜਾ ਅਹਿਮ ਮੁੱਦਾ ਉਸੇ ਜਦੋਂ ਤੁਸੀਂ ਪ੍ਰਦੂਸ਼ਣ ਦੇ ਮਾਮਲੇ 'ਚ ਇਹ ਗੱਲ ਕਹੀ ਖੜੇ ਹੋ ਕੇ ਤੁਹਾਡੀ ਸਰਕਾਰ ਨੇ ਤੁਹਾਡੇ ਐਡਵੋਕੇਟ ਜਨਰਲ ਨੇ ਕਿ ਭਾਈ ਐਮਐਸਪੀ ਬੰਦ ਕਰ ਦੇ ਔਰ ਥੋਡੀਆਂ ਜਿਹੜਾ ਇੱਕ ਮਨਿਸਟਰ ਹੈ ਅਨਮੋਲ ਗਗਨਮਾਨ ਇਹ ਤਾਂ ਚੁਟਕੀਆਂ ਮਾਰਦੇ ਸੀ ਅਕੇ ਜੀ ਸਾਡੀ ਸਰਕਾਰ ਬਣਾ ਦਿਓ ਕੇਜਰੀਵਾਲ ਸਾਹਿਬ ਨੇ ਤਾਂ ਫਾਰਮੂਲਾ ਤਿਆਰ ਕਰ ਲਿਆ ਅੱਧੇ ਘੰਟੇ ਚ ਅੱਧੇ ਘੰਟੇ ਚ ਅਸੀਂ ਐਮਐਸਪੀ ਦੇ ਦੇਾਂਗੇ ਤੇ ਤੁਸੀਂ ਸੁਪਰੀਮ ਕੋਰਟ ਜਾ ਕੇ ਉਸੇ ਐਮਐਸਪੀ ਨੂੰ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਤੇ ਅੱਜ ਸਿੱਧਾ ਸਵਾਲ ਅਰਵਿੰਦ ਕੇਜਰੀਵਾਲ ਭਗਵੰਤ ਮਾਨ ਨੂੰ ਹੈ ਪੰਜਾਬ ਤੋਂ ਵੋਟਾਂ ਮੰਗਦੇ ਹੋ ਪਰ ਪੰਜਾਬ ਨੂੰ ਇਸ ਗੱਲ ਦਾ ਹਿਸਾਬ ਦਿਓ ਕਿ ਜਦੋਂ ਅਰਵਿੰਦ ਕੇਜਰੀਵਾਲ ਨੇ ਟਵੀਟ ਕੀਤਾ ਭਗਵੰਤ ਮਾਨ ਸਾਹਿਬ ਨੇ ਬੜੇ ਭਾਸ਼ਣ ਦਿੱਤੇ ਕਿ ਜੇ ਕੇਂਦਰ ਸਰਕਾਰ ਐਮਐਸਪੀ ਦੇਣ ਦੇ ਵਿੱਚ ناکਾਮ ਹੈ ਤਾਂ ਪੰਜਾਬ ਸਰਕਾਰ ਐਮਐਸਪੀ ਦੇਵੇ ਅੱਜ 92 ਐਮਐਲਏ ਨੇ ਦਿਓ ਐਮਐਸਪੀ ਕਿੱਥੇ ਗਈ ਉਹ ਤੁਹਾਡੇ ਵਾਅਦੇ ਹੁਣ ਵੋਟਾਂ ਕਿਹੜੇ ਬਿਨਾ ਤੇ ਮਤਲਬ ਅੱਜ ਮੈਂ ਬਾਰ ਬਾਰ ਇਹ ਸਵਾਲ ਪੁੱਛਦਾ ਹਾਂ ਕਿ 2 ਸਾਲਾਂ ਬਾਅਦ ਆ ਕੇ ਕਹਿੰਦੇ ਹੋ ਜੀ ਸੰਸਦ ਚ ਭਗਵੰਤ ਮਾਨ ਹੁਣ ਸਾਨੂੰ ਵੋਟਾਂ ਪਾ ਦਿਓ ਇਹ ਸਵਾਲਾਂ ਦੇ ਜਵਾਬ ਦਿਓ ਲੋਕ ਆਪ ਹੀ ਵੋਟਾਂ ਪਾ ਦੇਣਗੇ ਮਤਲਬ ਕਿਹੜਾ ਉਹ ਮਸਲਾ ਹੈ ਕੀ ਮੁੱਖ ਮੰਤਰੀ ਦੇ ਝੂਠ ਨੂੰ ਵੋਟਾਂ ਪਾ ਦੀਏ ਕਿ ਗੋਲਡੀ ਬਰਾੜ ਵਾਲੇ ਝੂਠ ਨੂੰ ਵੋਟਾਂ ਪਾ ਦੀਏ ਕਿ ਚਰਨਜੀਤ ਚੰਨੀ ਸਾਹਿਬ ਨੇ ਜਿਹੜਾ ਖਿਡਾਰੀ ਤੋਂ ਰਿਸ਼ਵਤ ਮੰਗੀ ਸੀ ਉਹ ਤੇ ਨਹੀਂ ਪਰਚਾ ਹੋਇਆ ਉਹਦੇ ਤੇ ਵੋਟਾਂ ਪਾ ਦੀਏ ਕਿ BMW ਦੇ ਪਲਾਂਟ ਤੇ ਵੋਟਾਂ ਪਾ ਦੀਏ ਕਿ ਘੋੜਿਆਂ ਵਾਲੇ ਝੂਠ ਤੇ ਪਾ ਦੀਏ ਕਿ ਰਾਜਾ ਵੜਿੰਗ ਦੀ ਜਿਹੜੀ ਚਾਸੀਆਂ ਦਾ ਮਸਲਾ ਹੈ ਬੋਡੀਆਂ ਦਾ ਮਸਲਾ ਉਹ ਤੇ ਕਾਰਵਾਈ ਨਹੀਂ ਹੋਈ ਉਸ ਝੂਠ ਤੇ ਵੋਟਾਂ ਪਾ ਦੀਏ ਕਿ ਸੁਖਵਲਾਦ ਵਾਲੇ ਝੂਠ ਤੇ ਵੋਟਾਂ ਪਾ ਦੀਏ ਕਿਹੜੇ ਝੂਠ ਤੇ ਵੋਟਾਂ ਪਾ ਦੀਏ ਜਿੱਦਣ ਸ਼੍ਰੋਮਣੀ ਅਕਾਲੀ ਦਲ ਨੇ ਡੈਫੇਮੇਸ਼ਨ ਦਾ ਕੇਸ ਪਾਇਆ ਆਹੀ ਮੁੱਖ ਮੰਤਰੀ ਜਿਹੜੇ ਬਹੁਤ ਦਲੇਰੀ ਦੀ ਗੱਲ ਕਰਦੇ ਸੀ ਅੱਜ ਮੁਕਸਰ ਕੋਟ ਬੁਲਾਉਂਦੀ ਫਿਰਦੀ ਹੈ ਉੱਥੇ ਨਹੀਂ ਜਾਂਦੇ ਔਰ ਸੁਖ ਵਿਲਾਸ ਦੇ ਮਸਲੇ ਤੇ ਜਿੱਦਣ ਸ਼੍ਰੋਮਣੀ ਅਕਾਲੀ ਦਲ ਨੇ ਚੈਲੰਜ ਕਰਤਾ ਕਿ 108 ਕਰੋੜ ਤਾਂ ਛੱਡੋ ਮੁੱਖ ਮੰਤਰੀ ਸਾਹਿਬ 108 ਰੁਪਏ ਕੱਢ ਕੇ ਦਿਖਾ ਦਿਓ ਉਤੋਂ ਬਾਅਦ ਚੁੱਪ ਮਤਲਬ ਕਿਹੜੇ ਝੂਠ ਤੇ ਵੋਟਾਂ ਪਾਦੇ ਪੰਜਾਬ ਮੁੱਖ ਮੰਤਰੀ ਸਾਹਿਬ ਇਹ ਲੋਕਾਂ ਨੂੰ ਦੱਸ ਕੇ ਜਾਓ ਕਿਉਂਕਿ ਅੱਜ ਬਹੁਤ ਵੱਡੇ ਸਵਾਲ ਨੇ ਇਹ ਜਿਹੜੇ 4D ਨੇ ਇਹ ਜਿਹੜਾ ਡੈਟ ਕਰਜ਼ਾ ਇਹ ਜਿਹੜਾ ਡੈਥ ਗੈਂਗਸਟਰ ਮਾਰ ਰਹੇ ਨੇ ਜਿਹੜੀਆਂ ਡਾਂਗਾ ਨੇ ਤੇ ਜਿਹੜਾ ਡਰੱਗ ਹੈ ਇਹ 4D ਦੇ ਉੱਤੇ ਅੱਜ ਪੰਜਾਬ ਤੁਹਾਡਾ ਜਵਾਬ ਮੰਗਦਾ ਜੇ ਕੋਈ ਜਵਾਬ ਹੈ ਤਾਂ ਦੱਸੋ ਪੰਜਾਬ ਪਾਉ ਵੋਟਾਂ ਕੋ ਵਿਧਾਨ ਸਭਾ ਦੇ ਉੱਤੇ ਜਿਹੜੀਆਂ ਤੁਸੀਂ ਟਪੂਸੀਆਂ ਮਾਰੀਆਂ ਜਿਹੜਾ ਇੱਕ ਕਾਲਜ ਕੰਟੀਨ ਚ ਜਿਵੇਂ ਮੁੰਡੇ ਲੜਦੇ ਹੁੰਦੇ ਨੇ ਜਿਹੜਾ ਉਹ ਵਿਵਾਰ ਕੀਤਾ ਕਿਉਂ ਤੇ ਵੋਟਾਂ ਪਾ ਦੀ ਮਤਲਬ ਵੋਟਾਂ ਪਾਉਣ ਦਾ ਇੱਕ ਤੁਸੀਂ ਦੱਸੋ ਵੀ ਰੀਜ਼ਨ ਕੀ ਹੈ ਇੱਕ ਤੁਹਾਡੀ ਪ੍ਰਾਪਤੀ ਕੀ ਹੈ ਕੋਈ ਡਵੈਲਪਮੈਂਟ ਹੋਵੇ ਕੋਈ ਸੋਸ਼ਲ ਵੈਲਫੇਅਰ ਸਕੀਮ ਹੋਵੇ ਪੁਰਾਣੀਆਂ ਸਰਕਾਰਾਂ ਦੀ ਜਿਹੜੀ ਕੀਤੇ ਹੋਏ ਕੰਮ ਨੇ ਉਹਦੇ ਤੇ ਚੱਲਣ ਵਾਲੀ ਸਰਕਾਰ ਉਹਨਾਂ ਨੂੰ ਲੋਕਾਂ 'ਚ ਪ੍ਰਚਾਰ ਕੇ ਚੱਲਣ ਵਾਲੀ ਸਰਕਾਰ ਅੱਜ ਕਿਹੜੇ ਆਧਾਰ ਤੇ ਪੰਜਾਬ ਤੋਂ ਵੋਟਾਂ ਮੰਗ ਰਹੀ ਹੈ ਪੰਜਾਬੀ ਇਸ ਗੱਲ ਦਾ ਜਵਾਬ ਮੰਗਦੇ ਦੇਖੋ ਮੈਂ ਪੋਗਲ ਸਾਹਿਬ ਬੜੇ ਸਪਸ਼ਟ ਤੌਰ ਤੇ ਪੁੱਛਣਾ ਚਾਹੁੰਦਾ ਕਿ 2 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਕੰਮ ਕੀ ਹੋਇਆ ਜੇ ਪੰਜਾਬ ਸਰਕਾਰ ਆ ਜੇ ਕਹਿੰਦੀ ਹੈ ਕਿ ਜੀ ਦੇਖੋ ਅਸੀਂ ਸੋਸ਼ਲ ਵੈਲਫੇਅਰ ਦੇ ਨਾਂ ਤੇ ਤੀਰਥ ਯਾਤਰਾ ਸਕੀਮ ਦੇਤੀ ਉਹ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਬਾਦਲ ਸਾਹਿਬ ਦੀ ਸਕੀਮ ਹੈ 2015 ਦੀ ਉਸ ਚ ਕੀ ਪ੍ਰਾਪਤੀ ਹੈ ਬਿਲੀਆਂ ਕਰ ਰਹੇ ਨੇ ਉਹ ਤਾਂ ਵਪਾਰੀਆਂ ਨਾਲ ਕਹਿੰਦੇ ਵਪਾਰੀਆਂ ਦੀ ਪਹਿਲ ਦੇ ਹਾਰ ਤੇ ਹਰੇਕ ਮੁਰਗਲ ਹਲ ਹੋਰੀ ਨੂੰ ਕਹਿੰਦੇ ਅੱਜ ਨਾਲ ਵਾਪਸ ਆ ਦੇ ਸਟੇਟ ਦੇ ਵਿੱਚ ਇਨਵੈਸਟਮੈਂਟ ਦੱਸੋ ਕਿਹੜੀ ਆਈ ਸਟੇਟ ਦੇ ਵਿੱਚ ਇੱਕ ਵੱਡਾ ਪ੍ਰੋਜੈਕਟ ਦੱਸੋ ਜੀ ਕਿਹੜਾ 2 ਸਾਲਾਂ ਦੇ ਵਿੱਚ ਲੱਗ ਗਿਆ ਕਿੱਥੇ ਪੰਜਾਬੀਆਂ ਨੂੰ ਨੌਕਰੀ ਮਿਲਣ ਲੱਗੀ ਅੱਜ ਵੀ 2 ਸਾਲਾਂ ਬਾਅਦ ਜਦੋਂ ਮੁੱਖ ਮੰਤਰੀ ਗੱਲ ਕਰਦੇ ਨੇ ਉਹ ਕਹਿੰਦੇ ਨੇ ਜੀ ਆ ਰਿਹਾ ਹੈ ਨੌਕਰੀਆਂ ਮਿਲਣਗੀਆਂ ਮਤਲਬ 2 ਸਾਲਾਂ ਦੇ ਵਿੱਚ ਕਾਰਗੁਜ਼ਾਰੀ ਕੀ ਹੈ ਤੇ ਉਹ ਜਿਹੜੀ ਇੰਡਸਟਰੀ ਪੰਜਾਬ ਦੀ ਹੈ ਉਹ ਤਾਂ ਸਾਰੀ ਯੂਪੀ ਭੱਜਣ ਨੂੰ ਤਿਆਰ ਬੈਠੀ ਹੈ ਉਹ ਤਾਂ ਔਨ ਰਿਕਾਰਡ ਹੈ ਵੱਡੇ ਵੱਡੇ ਅਖਬਾਰਾਂ ਨੇ ਕੋਟ ਕੀਤਾ ਕਿ ਪੰਜਾਬ ਦੇ ਵਿੱਚ ਮਾਹੌਲ ਸੁਹਿਰਦ ਨਹੀਂ ਔਰ ਇੰਡਸਟਰੀ ਭੋਗਲ ਸਾਹਿਬ ਕਬੂਤਰ ਵਾਂਗੂ ਆ ਜਦੋਂ ਖੜਾਕ ਹੋਊਗਾ ਇੰਡਸਟਰੀ ਨੇ ਉੱਡ ਜਾਣਾ ਸੋ ਜੇ ਪੰਜਾਬ ਸਰਕਾਰ ਮਾਹੌਲ ਹੀ ਨਹੀਂ ਦੇ ਪਾਰੀ ਤਾਂ ਇੰਡਸਟਰੀ ਉਰੇ ਰਹੂਗੀ ਕਿਉਂ ਮੈਂ ਕਹਿੰਦਾ ਕਿ ਪ੍ਰਾਪਤੀ ਹੈ ਕੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੁਵਿਧਾ ਕੇਂਦਰਾਂ ਨੂੰ ਕਲੀ ਕਰਕੇ ਉਹਨੂੰ 10x12 ਦੀ ਪੈਰਾਸੀਟਾਮੋਲ ਦੀ ਦੁਕਾਨ ਬਣਾਉਣਾ ਪ੍ਰਾਪਤੀ ਹੈ ਕਿ ਆਟਾ ਦਾਲ ਸਕੀਮ ਜਿਹੜੀ 2007 ਚ ਬਾਦਲ ਸਾਹਿਬ ਨੇ ਲਿਆਂਦੀ ਜਿਹਨੂੰ ਦੇਸ਼ ਨੇ ਕਾਪੀ ਕੀਤਾ ਪ੍ਰਧਾਨ ਮੰਤਰੀ ਮੋਦੀ ਸਾਹਿਬ ਤੱਕ ਨੇ ਕਾਪੀ ਕੀਤਾ ਕਿ ਉਹਨੂੰ ਅਰਵਿੰਦ ਕੇਜਰੀਵਾਲ ਦੀ ਫੋਟੋ ਲਾਉਣਾ ਪ੍ਰਾਪਤੀ ਹੈ ਕਿ ਮਾਈ ਭਾਗੋ ਦੇ ਇੰਸਟੀਚਿਊਟ ਤੇ ਦਿੱਲੀ ਨਾਲ ਲੜਾਈ ਲੜਨਾ ਪਰੇਨਾ ਦਸਨਾ ਕਿ ਜੀ ਮਾਈ ਭਾਗੋ ਦਾ ਇੰਸਟੀਚਿਊਟ ਬਾਦਲ ਸਾਹਿਬ ਬਣਾ ਕੇ ਗਏ ਨੇ ਕਿ ਇਹ ਪ੍ਰਾਪਤੀ ਹੈ ਮਤਲਬ ਪ੍ਰਾਪਤੀ ਪੰਜਾਬ ਦੇ ਵਿੱਚ ਭਗਵੰਤ ਮਾਨ ਸਾਹਿਬ ਦੀ ਕੀ ਹੈ ਉਹ ਤਾਂ ਦੱਸਣਾ ਪੰਜਾਬ ਨੂੰ ਕਿਹੜੇ ਬਿੰਨਾਂ ਤੇ ਕਹਿ ਰਹੇ ਕਿ 13 ਦੀਆਂ 13 ਸੀਟਾਂ ਜਿੱਤ ਰਹੀਆਂ ਤੁਹਾਡੇ ਸ਼ਹਿਰਾਂ ਵਿੱਚ ਕੀ ਫਿਰ ਸੰਦਰਖਤ ਸੈਟਿੰਗ ਹੋਈ ਹੈ ਜਾਂ ਕੀ ਹੈਗਾ ਤੁਹਾਨੂੰ ਲੱਗਦਾ ਕੀ ਹੈ ਦੇਖੋ ਕਈ ਵਾਰੀ ਨਾ ਬੰਦੇ ਦੇ ਮੂੰਹ ਤੇ ਮੈਂ ਕਹਿੰਦਾ ਉਹਨਾਂ ਵੀ ਗੱਲ ਕਈ ਸੱਚ ਹੋ ਜਾਂਦੀ ਹੈ 13 ਜ਼ੀਰੋ ਹੋਣਾ ਪੰਜਾਬ 'ਚ ਪਰ ਇਹ ਜਿਹੜਾ ਆਮ ਆਦਮੀ ਪਾਰਟੀ ਹੈ ਇਹਨੇ ਜ਼ੀਰੋ ਤੇ ਰਹਿਣਾ ਤੇ ਨਾਲ ਹੀ ਇਸੇ ਬੇੜੀ 'ਚ ਕਾਂਗਰਸ ਨੇ ਡੁੱਬਣਾ ਕਿਉਂਕਿ ਲੋਕ ਬਹੁਤ ਸਿਆਣੇ ਨੇ ਤੁਸੀਂ ਸਾਰੇ ਦੇਸ਼ ਦੇ ਵਿੱਚ ਸਮਝੌਤਾ ਕਰਕੇ ਬੈਠੇ ਹੋ ਸਾਰੇ ਦੇਸ਼ ਦੇ ਵਿੱਚ ਅਰਵਿੰਦ ਕੇਜਰੀਵਾਲ ਤੇ ਰਾਹੁਲ ਗਾਂਧੀ ਰੈਲੀਆਂ ਇਕੱਠੇ ਕਰਨ ਜਾਣਗੇ ਕਿ ਪੰਜਾਬ ਨੂੰ ਇਹ ਨਹੀਂ ਦਿਖਦਾ ਜੇ ਗਵਾਂਢੀ ਸੂਬੇ ਹਰਿਆਣਾ ਦੇ ਵਿੱਚ ਇੱਕ ਸਟੇਜ ਦੇ ਉੱਤੇ ਅਰਵਿੰਦ ਕੇਜਰੀਵਾਲ ਭਗਵੰਤ ਮਾਨ ਤੇ ਰਾਹੁਲ ਗਾਂਧੀ ਖੜੇ ਨੇ ਕਿ ਪੰਜਾਬ ਨੂੰ ਨਹੀਂ ਦਿਖਦਾ ਸੋ ਇਸ ਤਰ੍ਹਾਂ ਦਾ ਜਿਹੜਾ ਝੂਠ ਫਰੇਵ ਕਰਕੇ ਸੋਚਦੇ ਨੇ ਕਿ ਅਸੀਂ 13 ਸੀਟਾਂ ਜਿੱਤ ਜਾਾਂਗੇ ਇਹ ਦੋਨੋਂ ਪਾਰਟੀਆਂ ਦੀ ਪੰਜਾਬ ਦੇ ਵਿੱਚ ਜ਼ਮਾਨਤ ਜ਼ਬਤ ਹੋਣੀ ਹੈ ਜਿੰਨਾ ਮਰਜ਼ੀ ਡਰਾਮਾ ਕਰ ਲੈਣ ਦੀ ਵਾਪਸੀ ਤੇ ਜਿਹਨਾਂ ਨੇ ਕੰਮ ਕਰਿਆ ਉਹ ਤੁਹਾਡੇ ਤੱਕ ਵੀਡੀਓ ਵੀ ਪਹੁੰਚੀ ਹੋਣੀ ਆ ਕਿਤੇ ਕਿ ਘਰ ਵਾਪਸੀਆਂ ਆਪਣੇ ਤੌਰ ਤੇ ਕਰੀ ਜਾਂਦੇ ਆ ਪਰ ਲੋਕਾਂ ਦੇ ਦਿਨਾਂ 'ਚ ਇਹਨਾਂ ਦੀ ਘਰ ਵਾਪਸੀ ਕਰ ਰਹੇ ਨੇ ਦੇਖੋ ਇਹ ਲੋਕ ਦੱਸਣਗੇ ਪਰ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਊਲ ਜਲੂਲ ਬੋਲ ਕੇ ਐ ਕਿਸੇ ਦਾ ਨਰਾਦਰ ਕਰਕੇ ਇਹ ਸਿਆਸਤ ਨਹੀਂ ਚੱਲਣੀ ਮੁੱਖ ਮੰਤਰੀ ਦੀ ਕੁਰਸੀ ਨਹੀਂ ਚੱਲਣੀ ਸ਼੍ਰੋਮਣੀ ਅਕਾਲੀ ਦਲ ਨੇ ਆਪਣਿਆਂ ਦੀ ਵਾਪਸੀ ਘਰ 'ਚ ਕਰਾ ਲਈ ਐ ਮੁੱਖ ਮੰਤਰੀ ਨੂੰ ਚੈਲੰਜ ਹੈ ਕਿ ਮੁੱਖ ਮੰਤਰੀ ਦੇ ਜਿਹੜੇ ਆਪਣੇ ਰੁਸਕੇ ਅਮਰੀਕਾ 'ਚ ਬੈਠੇ ਨੇ ਕਿ ਮੁੱਖ ਮੰਤਰੀ ਉਹਨਾਂ ਦੀ ਘਰ ਵਾਪਸੀ ਕਰਾ ਸਕਦੇ ਨੇ ਸੋ ਮੁੱਖ ਮੰਤਰੀ ਬਾਲੀਆਂ ਗੱਲਾਂ ਨਾ ਕਰਨ ਆਪਣੀ ਪੀੜੀ niche ਸੋਟਾ ਫੇਰਿਆ ਕਰਨ ਆਪਣੀ ਪੀੜੀ niche ਸੋਟਾ ਫੇਰਣਗੇ ਤਾਂ ਮੁੱਖ ਮੰਤਰੀ ਨੂੰ ਅਹਿਸਾਸ ਹੋਊਗਾ ਕਿ ਮੁੱਖ ਮੰਤਰੀ ਦਾ ਆਪਣਾ ਘਰ ਸ਼ੀਸ਼ਿਆਂ ਦਾ ਪੱਥਰ ਮਾਰਨ ਦਾ ਕੋਈ ਫਾਇਦਾ ਨਹੀਂ ਆਪਣੇ ਚੱਕਣਾ ਚੂਰ ਹੋ ਜਾਣ ਅਕਾਲੀ ਦੰਦ ਦੀ ਯਾਤਰਾ ਤੇ ਉਹਨਾਂ ਨੇ ਕਿਹਾ ਇਹ ਕਹਿੰਦੇ ਕਿ ਇਹਨਾਂ ਤਰੀਕੇ ਦਾ ਪੰਜਾਬ ਬਚਾਇਆ ਜੀ ਫਿਰ ਹੁਣ ਕਿਹੜਾ ਪੰਜਾਬ ਬਚਾਉਣਾ ਅਸਲ ਦੇ ਵਿੱਚ ਅੱਜ ਪੰਜਾਬ ਨੂੰ ਬਚਾਉਣਾ ਹੈ ਮੁੱਖ ਮੰਤਰੀ ਭਗਵੰਤ ਮਾਨ ਤੋਂ ਔਰ ਖਾਸ ਕਰਕੇ ਉਹ ਮੁੱਖ ਮੰਤਰੀ ਜਿਹੜਾ ਦਿੱਲੀ ਦੀ ਕਟਪੁਤਲੀ ਹੈ ਜਿਹੜਾ ਪੰਜਾਬ ਨੂੰ ਲੁੱਟ ਕੇ ਦਿੱਲੀ ਦੇ ਪੈਰਾਂ ਦੇ ਵਿੱਚ ਰੱਖ ਰਿਹਾ ਹੈ ਜਿਹੜਾ ਮੁੱਖ ਮੰਤਰੀ ਇੱਕ ਦਸਕਤ ਕਰਕੇ ਪੰਜਾਬ ਨੂੰ ਦਿੱਲੀ ਦਾ ਗੁਲਾਮ ਬਣਾ ਰਿਹਾ ਹੈ ਉਹ ਤੋਂ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਜਿਹੜਾ ਗੈਰ ਪੰਜਾਬੀਆਂ ਦਾ ਰਾਜ ਪੰਜਾਬ ਦੇ ਉੱਤੇ ਹੈ ਜਿਹੜਾ ਸਾਡੀ ਹੋਂਦ ਦੇ ਉੱਤੇ ਸਵਾਲ ਹੈ ਅੱਜ ਉਹ ਤੋਂ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਜਿਹੜਾ ਪੰਜਾਬ ਅੱਜ ਗੈਂਗਸਟਰਾਂ ਦੇ ਹਥਿਆਰਾਂ ਦੇ ਗੋਲੀਆਂ ਦੇ ਮਾਮਾ ਦੇ ਪੁੱਤਾਂ ਨੂੰ ਮਾਰਨ ਦੇ ਹਨੇਰੇ 'ਚ ਜਾ ਰਿਹਾ ਹੈ ਉਹਨੂੰ ਕੱਢ ਕੇ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਕਾਇਮ ਕਰਨਾ ਅੱਜ ਉਹ ਪੰਜਾਬ ਸਰਜਨ ਦੀ ਲੋੜ ਹੈ ਤਾਂ ਪੰਜਾਬ ਬਚਾਉਣ ਦੀ ਲੋੜ। ਅਕਾਲੀ ਦਲ ਦਾ ਕੋਈ ਗੱਠ ਜੋੜ ਨੂੰ ਲੈ ਕੇ ਬੜੀਆਂ ਚਰਚਾਵਾਂ ਚੱਲ ਰਹੀਆਂ ਕਿ ਬੜੀ ਗੱਲ ਕਿ ਨਹੀਂ ਬੜੀ ਗੱਲ ਇਹ ਕਿ ਚਰਚਾ ਚੱਲ ਰਹੀ ਹੈ। ਦੇਖੋ ਸ਼੍ਰੋਮਣੀ ਅਕਾਲੀ ਦਲ ਇੱਕ ਡਿਸਿਪਲਿਨਡ ਫੋਰਸ ਹੈ। ਸ਼੍ਰੋਮਣੀ ਅਕਾਲੀ ਦਲ ਨੇ 2024 ਦੀਆਂ ਚੋਣਾਂ ਗੱਠ ਜੋੜ ਦੇ ਵਿੱਚ ਲੜਨੀਆਂ ਨੇ ਜਾਂ ਇਕੱਲੇ ਲੜਨੀਆਂ ਨੇ। ਇਹ ਜਿਹੜਾ ਫੈਸਲਾ ਇਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਮੁੱਖ ਬੁਲਾਰਾ ਹੋਣ ਦੇ ਨਾਤੇ ਮੇਰਾ ਫਰਜ਼ ਹੈ ਕਿ ਮੈਂ ਪ੍ਰਧਾਨ ਸਾਹਿਬ ਦੇ ਨਾਲ ਇਸ ਇਸ਼ੂ ਨੂੰ ਡਿਸਕਸ ਕਰਾਂ ਔਰ ਜੋ ਉਹਨਾਂ ਨੇ ਫੈਸਲਾ ਲੈਣਾ ਹੈ ਉਹ ਪ੍ਰਧਾਨ ਸਾਹਿਬ ਨੇ ਲੈਣਾ ਹੈ